ਇਹ ਜਿਹੜਾ ਪਾਰਾ ਹੈ ਜਿਹੜਾ ਮੈਂ ਇਹਨੂੰ ਕੋਈ ਇੰਪੋਰਟ ਕਰਾ ਕੇ ਚਿੱਤਰਾਂ ਇੱਥੇ ਬੰਦ ਕਰਨਾ ਪਹਟਾ ਹੈ ਤੁਸੀਂ ਇਹ ਜਿੰਨੇ ਵੀ ਕੋਈ ਦੋਸਤਾਂ ਨਾਲ ਮਾਰ ਮਾਰ ਕੇ ਆਪਾਂ ਨੂੰ ਲੱਗੇ ਨਾ ਵੀ ਕੋਈ ਲਾਈਨ ਇਹਦਾ ਕੋਈ ਮੌਜੂਦ ਹੈ ਸਿੱਧਾ ਹੀ ਮੈਨੂੰ ਕੁਝ ਪਤਾ ਨਹੀਂ ਆਪਾਂ ਲਿਖਣਾ ਹੈ ਮੈਂ ਐਸਸੀ ਸਮਾਜ ਵਿੱਚੋਂ ਮਜ਼ਦੂਰਾਂ ਦੀ ਆਵਾਜ਼ ਆ ਮੇਰੀ ਆਵਾਜ਼ ਦਬਾਈ ਜਾ ਰਹੀ ਆ ਜੀ ਇੱਕ ਸਾਜਿਸ਼ ਦੇ ਤਹਿਤ ਕੀ ਕਹਿਣਾ ਚਾਹੂਗਾ ਤੁਹਾਡੇ ਤੇ ਜਿਹੜਾ આરોਪ ਲੱਗੇ ਪੀਪੀ ਸੁਖਵਿੰਦਰ ਵੱਲੋਂ ਪੋਰਸਾ ਬੇਬੁਨਿਆਦ ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਨੇ ਝੂਠੇ ਨੇ ਬੇਬੁਨਿਆਦ ਨੇ ਜੀ ਮੈਂ ਐਸੀਆਂ ਦੀ ਮਜ਼ਦੂਰਾਂ ਦੀ ਆਵਾਜ਼ ਆ ਇਹ ਆਵਾਜ਼ ਚੜ੍ਹਦੀ ਕਲਾ ਚਾਹੁੰਗੀ ਮੈਂ ਚੜ੍ਹਦੀ ਕਲਾ ਚਾ ਆਂ ਔਰ ਇਹ ਕਹੂੰਗਾ ਕਿ ਵਾਇਰੋਜੀਕਾ ਖਾਲਸਾ ਵਾਇਰੋਜੀਕੀ ਫਤਿਹ ਜੈ ਪੀਨ ਜੈ ਭਾਰਤ ਚੜ੍ਹਦੀ ਕਲਾ ਚਾ ਮੈਂ ਚੜ੍ਹਦੀ ਕਲਾ ਚਾ ਮੈਂ ਅਸੀਂ ਸਮਾਜ ਦੇ ਲਈ ਆਖਰੀ ਸਮਾਂ ਤੱਕ ਬੋਲਦਾ ਰਹੂੰਗਾ ਆਪਣੇ ਮਜ਼ਦੂਰਾਂ ਦੀ ਗੱਲ ਆਖਰੀ ਸਮਾਂ ਤੱਕ ਕਰਦਾ ਰਹੂੰਗਾ ਇਸ ਤਰ੍ਹਾਂ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਡਾਕਟਰ ਗੁਵਿੰਦਰ ਦੀ ਆਵਾਜ਼ ਨਹੀਂ ਹੈ ਮਜ਼ਦੂਰਾਂ ਦੀ ਆਵਾਜ਼ ਹੈ ਜਿਹਨੂੰ ਦਬਾਇਆ ਜਾ ਰਿਹਾ ਹੈ ਬਿਲਕੁਲ ਸਹੀ ਹੈ ਬਿਲਕੁਲ ਸਹੀ ਹੈ ਜੀ ਜੀ ਇਹ ਤਾਂ ਵੀਡੀਓ ਮੇਰੇ بیٹے ਨੇ ਟੋਕੜਾ ਡਾਊਨ ਕੀਤੀ ਹੈ ਜਿਹਦੇ ਚ ਪੀਪੀ ਨੇ ਜੱਟ ਨੇ ਕਿਹਾ ਵੀ ਮੈਂ ਜੱਟ ਜੰਗਲੇ ਬੰਦੀਆਂ ਨੂੰ ਹੁਕਮ ਵੀ ਅਸੀਂ ਸੀਸੀ ਆਫਿਸ ਤੇ ਮੂਰੀਆ ਪੱਤਰ ਨਾ ਲਾਣਾਗਾ ਜੀ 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 ਮੋਲੇ ਜੀ ਮੈਂ ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਆ ਤੇ ਇਹ ਆਵਾਜ਼ ਬੰਦ ਨਹੀਂ ਹੋ ਸਕਦੀ ਕਿਉਂਕਿ ਮੇਰੀ ਆਵਾਜ਼ ਨੂੰ ਸਾਜਿਸ਼ ਨਾਲ ਐਸਸੀ ਸਮਾਜ ਦੇ ਵਿੱਚੋਂ ਤੇ ਉਹਨੂੰ ਸਾਜਿਸ਼ ਨਾਲ ਬੰਦ ਕਰਾਇਆ ਜਾ ਰਿਹਾ ਹਾਂ ਹਾਂਜੀ ਜੀ ਇਹਨੂੰ ਸਾਜਿਸ਼ ਦੇ ਨਾਲ ਬੰਦ ਕਰਾਇਆ ਜਾ ਰਿਹਾ ਲੇਕਿਨ ਐਸਸੀ ਸਮਾਜ ਅਗਰ ਜਾਗਰੂਕ ਨਹੀਂ ਹੋਇਆ ਐਸਸੀ ਸਮਾਜ ਅਗਰ ਜਾਗਰੂਕ ਨਹੀਂ ਹੋਇਆ ਤੇ 바ਵਾ ਸਾਹਿਬ ਦਾ ਸਾਥ ਨਹੀਂ ਦਿੱਤਾ ਕਾਂਚੀਰਾਮ ਜੀ ਦਾ ਸਾਥ ਨਹੀਂ ਦਿੱਤਾ ਤੇ ਜੇ ਅੱਜ ਮੇਰਾ ਸਾਥ ਨਾ ਦਿੱਤਾ ਤੇ ਦੁਬਾਰਾ ਐਸਸੀ ਸਮਾਜ ਦੀ ਬੋਲਣ ਵਾਲਾ ਕੋਈ ਨਹੀਂ ਹੋਣਾ ਨਾਮ ਚੌਧਰੀਆਂ ਵੱਲੋਂ ਜਾਤ ਹੰਕਾਰਿਆਂ ਵੱਲੋਂ ਮੈਂ ਐਸਸੀ ਸਮਾਜ ਤੋਂ ਹਾਂ ਇਸ ਕਰਕੇ ਮੇਰੀ ਆਵਾਜ਼ ਦਬਾਈ ਜਾ ਰਹੀ ਹੈ ਇਹ ਸਿਰਫ ਸਾਜ਼ਿਸ਼ ਦੇ ਤਹਿਤ ਇਹ ਦੋ ਕੋਸ਼ਿਸ਼ ਹੋਇਆ ਸਾਜ਼ਿਸ਼ ਦੇ ਤਹਿਤ ਹੋਇਆ ਓਕੇ ਸਭ ਬੀਏਸ ਦਾ ਡਾਰਸਾ ਬਿਲਕੁਲ ਚੜਦੀ ਗਲੇ ਦੇ ਵਿੱਚ ਚੜਦੀ ਕੋਈ ਕੱਟਮਾਰ ਨਹੀਂ ਚਿੱਪਾ ਖਾਲਸਾ ਵਾਗਰੂ ਜਿੱਕੀ ਪੱਤੇ ਚਾਹ ਪੀਣ ਜੈਪਹਾੜੀ ਖਾਣੇ ਗਏ ਸੀ ਕੋਈ ਨਹੀਂ ਕੋਈ ਮਾੜੀ ਬਸਲਾਹੀ ਇਹ ਵਾ ਕੋਈ ਮਾਫੀ ਨਹੀਂ ਮੋਰਸ ਸੁੱਧਾ ਹੀ ਮੈਨੂੰ ਕੁਝ ਪਤਾ ਨਹੀਂ ਆ ਰਿਹਾ ਆਪਾਂ ਇਹਨਾਂ ਨੂੰ ਸਭ ਬੰਦੀਆਂ ਬਣਾਏ ਨੇ ਜੀ ਜੀ ਸਾਹਿਬ ਦੇ ਮਰੇ ਬੱਠੇ ਮੈਂ ਐਸੀ ਸਮਾਜ ਦੇ ਵਿੱਚੋਂ ਮਜ਼ਦੂਰਾਂ ਦੀ ਆਵਾਜ਼ ਆ ਮੇਰੀ ਆਵਾਜ਼ ਦਬਾਈ ਜਾ ਰਹੀ ਆ ਜੀ ਇੱਕ ਸਾਜ਼ਿਸ਼ ਦੇ ਤਹਿਤ ਕੀ ਕਹਿਣਾ ਚਾਹੂਗਾ ਤੁਹਾਡੇ ਤੇ ਜਿਹੜਾ ਰੋਗ ਲੱਗਿਆ ਤੀਤੀ ਸੁਖਵਿੰਦਰ ਵੱਲੋਂ ਔਰ ਸਭ ਇਹਨਾਂ ਨੇ ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ ਨੇ ਝੂਠੇ ਨੇ ਬੇਬੁਨਿਆਦ ਨੇ ਜੀ ਮੈਂ ਐਸੀਆਂ ਦੀ ਮਜ਼ਦੂਰਾਂ ਦੀ ਆਵਾਜ਼ ਆ ਇਹ ਆਵਾਜ਼ ਚੜ੍ਹਦੀ ਕਲਾ ਚਾਹੁੰਗੀ ਮੈਂ ਚੜ੍ਹਦੀ ਕਲਾ ਚ ਆ ਔਰ ਇਹੀ ਕਹੂੰਗਾ ਕਿ ਵਾਇਗੋ ਜਿੱਕਾ ਖਾਲਸਾ ਵਾਇਗ ਆਪਣੀ ਅਸੀ ਸਮਾਜ ਦੇ ਲਈ ਆਖਰੀ ਸਮਾਂ ਤੱਕ ਬੋਲਦਾ ਰਹੂੰਗਾ ਆਪਣੇ ਮਜ਼ਦੂਰਾਂ ਦੀ ਗੱਲ ਆਖਰੀ ਸਮਾਂ ਤੱਕ ਕਰਦਾ ਰਹੂੰਗਾ ਇਹ ਸਿਰਫ ਮਜ਼ਦੂਰਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਡਾਕਟਰ ਗੁਰਿੰਦਰ ਦੀ ਆਵਾਜ਼ ਨਹੀਂ ਹੈ ਮਜ਼ਦੂਰਾਂ ਦੀ ਆਵਾਜ਼ ਹੈ ਜਿਹਨੂੰ ਦਬਾਇਆ ਜਾ ਰਿਹਾ ਹੈ ਬਿਲਕੁਲ ਸਹੀ ਹੈ ਬਿਲਕੁਲ ਬਿਲਕੁਲ ਸਹੀ ਹੈ ਇਹ ਵੀ ਦੀ ਤੁਹਾਨੂੰ ਵੀਡੀਓ ਹੈ ਮੇਰੇ بیٹے ਕੋਕੜਾ ਲਾਊਡ ਕੀਤੀ ਹੈ ਜਿਹਦੇ ਚ ਪੀਪੀ ਨੇ ਜੱਟ ਮਿਟਾ ਵੀ ਮੈਂ ਜੱਟ ਜੰਗਲੀਆਂ ਨੂੰ ਹਕੂਮੀ ਅਸੀਂ ਵੀ ਆਪਕੇ ਮੂਰੇ ਆ ਪੁੱਤਰ ਲਾ ਲਾਣਾ ਜੀ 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 ਮੋਰੇ ਜੀ ਮੈਂ ਮਜਲੂਮਾ ਮਜ਼ਦੂਰਾਂ ਦੀ ਆਵਾਜ਼ ਆ ਤੇ ਇਹ ਆਵਾਜ਼ ਬੰਦ ਨਹੀਂ ਹੋ ਸਕਦੀ ਕਿਉਂਕਿ ਮੇਰੀ ਆਵਾਜ਼ ਨੂੰ ਸਾਜ਼ਿਸ਼ ਨਾਲ ਐਸੀ ਸਮਾਜ ਦੇ ਵਿੱਚੋਂ ਤੇ ਉਹਨੂੰ ਸਾਜ਼ਿਸ਼ ਨਾਲ